ਅੱਜ ਦਾ ਦਿਨ ਮੇਰੇ ਖਿਆਲ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਿਜ਼ ਵਾਸਤੇ ਇੱਕ ਬੜਾ ਹੀ ਵਿਸ਼ੇਸ਼ ਦਿਨ ਹੈ, ਕਿਉਂਕਿ ਬਾਬੇ ਦਾ ਨਾਂ ਅੱਜ ਬਾਬਾ ਇੱਥੇ ਸਥਾਪਿਤ ਹੋ ਗਿਆ। ਇਸ ਕਰਕੇ ਮੈਂ ਸਮਝਦਾ ਕਿ ਇਸ ਯੂਨੀਵਰਸਿਟੀ ਦੀ ਜਿਹੜੀ ਪ੍ਰੋਗਰੈਸ ਹੋਰ ਵਧੇਗੀ। ਔਰ ਇਹ ਸਥਾਪਨਾ ਵਿੱਚ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਦਾ ਇੱਕ ਵਿਸ਼ੇਸ਼ ਰੋਲ ਹੈ। ਇਹਨਾਂ ਨੇ ਸਿਰਫ ਬਾਬਾ ਫਰੀਦ ਦਾ ਬਸਟ ਹੀ ਨਹੀਂ ਬਣਾਇਆ, ਪਰ ਸ਼ਹਿਰ 'ਚ ਹੋਰ ਵੀ ਬੜੇ ਸੁੰਦਰ ਸੁੰਦਰ ਚੀਜ਼ਾਂ ਬਣਾਈਆਂ। ਪਰ ਇਹਨਾਂ ਦੀ ਕਿਰਪਾ ਥੀ ਵੀ ਇਹਨਾਂ ਨੇ ਸੋਚਿਆ ਵੀ ਇਹ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਨੂੰ ਦਿੱਤਾ ਜਾਵੇ। ਉਹ ਅੱਜ ਅਸੀਂ 9 ਤਰੀਕ ਨੂੰ 18 ਸਾਲ ਤੇ ਬਾਅਦ ਉਹੀ ਦਿਨ ਵੀਰਵਾਰ ਬਾਬਾ ਜੀ ਦੇ ਦਿਨ ਨੂੰ ਅਸੀਂ ਸਥਾਪਿਤ ਕੀਤਾ। ਔਰ ਮੈਂ ਬਾਬਾ ਜੀ ਨੂੰ ਪ੍ਰਾਰਥਨਾ ਕਰਦਾ ਕਿ ਇਸ ਕਰਕੇ, ਇਹਨਾਂ ਦੇ ਔਰਾ ਕਰਕੇ, ਇਹਨਾਂ ਦੇ ਬਾਇਓ ਔਰਾ ਕਰਕੇ ਸਾਡੀ ਯੂਨੀਵਰਸਿਟੀ 'ਚ ਸ਼ਾਂਤੀ, ਪ੍ਰੋਗਰੈਸ, ਓਨੈਸਟੀ, ਇੰਟੈਗ੍ਰਿਟੀ, ਇਹ ਸਾਰਾ ਕੁਝ ਵਧੇ।
ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਅੱਜ ਬਾਬਾ ਫਰੀਦ ਜੀ ਦੇ, ਜਿਨ੍ਹਾਂ ਦੇ ਨਾਮ ਦੇ ਉੱਤੇ ਯੂਨੀਵਰਸਿਟੀ ਕਾਇਮ ਹੈ, ਅੱਜ ਉਹਨਾਂ ਦਾ ਇੱਥੇ ਇੱਕ ਸਟੈਚੂ ਕਾਇਮ ਕੀਤਾ ਗਿਆ ਹੈ। ਅੱਜ ਵਾਈਸ ਚਾਂਸਲਰ ਸਾਹਿਬ ਨੇ ਇੱਥੇ ਇਸ ਦਾ ਉਦਘਾਟਨ ਕੀਤਾ ਹੈ ਤੇ ਮੈਂ ਇਸ ਯੂਨੀਵਰਸਿਟੀ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਹਾਂ ਕਿ ਬਾਬਾ ਫਰੀਦ ਜੀ ਦਾ ਜੋ ਮੈਸੇਜ ਹੈ ਮਾਨਵਤਾ ਦੀ ਸੇਵਾ ਵਾਲਾ, ਉਹ ਇੱਥੇ ਜਿਤਨੇ ਵੀ ਸਟੂਡੈਂਟਸ ਆਉਂਦੇ ਹਨ, ਉਹ ਇੱਥੋਂ ਦੀ ਆਸ਼ੀਰਵਾਦ ਲੈ ਕੇ, ਉਹਨਾਂ ਨੇ ਸਾਰਿਆਂ ਨੇ ਮਾਨਵਤਾ ਦੀ ਸੇਵਾ ਹੀ ਕਰਨੀ ਹੈ ਤੇ ਇੱਥੋਂ ਆਸ਼ੀਰਵਾਦ ਪ੍ਰਾਪਤ ਕਰਕੇ ਅੱਗੋਂ ਦੀ ਹੋਰ ਵੀ ਅੱਛੇ ਤਰੀਕੇ ਨਾਲ ਆਪਣੀ ਸੇਵਾ ਨਿਭਾ ਸਕਣਗੇ।